ਅਕਾ ਖਿਆਲ ਰੱਖਣਾ ਪਾਣੀ ਦੁਆਰਾ ਆ ਰਹਾ ਹੈ ਹਾਂ ਸਰ ਸੁਣਾ ਪਤਾ ਲੱਗਿਆ ਨਾ ਤੁਹਾਨੂੰ ਹਾਂ ਪਤਾ ਲੱਗਿਆ ਹਾਂ ਸਰ ਆਪਣਾਮ ਖਿਆਲ ਰੱਖਣਾ ਲੋਕੋ ਕਾ ਕਿ ਆਪਕੀ ਡਿਊਟੀ ਹੋਰ ਵੱਧ ਜਾਏਗੀ ਇੱਕ ਵਾਰ ਫਿਰ ਪਾਣੀ ਆ ਰਹਾ ਹੈ ਤਾਂ ਖਿਆਲ ਰੱਖਣਾ ਠੀਕ ਹੈ ਹਾਂ ਕੋਈ ਜੂਥ ਹੋ ਤਾਂ ਐਜੇ ਐਮਐਲਏ ਹਲਕੇ ਕਾ ਵ代ਕ ਹੂੰ ਤੋ ਮੇਰ ਕੋ ਬੋਲ ਠੀਕ ਹੈ ਅਧਿਸਕਰੀ ਨਹੀਂ ਲੈਣਾ ਨਾ ਆਪ ਲੈਣਾ ਨਾ ਲੋਕੋ ਕੋ ਲੈਣਾ ਨਾ ਸਰ ਪਾਣੀ ਸੇ ਦੂਰ ਖਿਆਲ ਰੱਖਣਾ ਬਿਲਕੁਲ ਠੀਕ ਵਧਨਾ ਸ਼ੁਰੂ ਹੋ ਗਿਆ ਪਿਛੇ ਬਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ 7 ਤਰੀਕ ਤੱਕ ਖਤਰਾ ਹੈ ਠੀਕ ਹੈ ਠੀਕ ਹੈ ਜੇ ਆਪਾਂ 7 ਤਰੀਕ ਤੱਕ ਪਰਮਾਤਮਾ ਦੀ ਕਿਰਪਾ ਕਰਦੀ ਤੇ ਆਪਾਂ ਸਾਰੇ ਠੀਕ ਰਹਿਾਂਗੇ ਮੈਂ ਸਾਦੇ ਤੁਸੀਂ ਬੰ ਜਿਹੜੇ ਚੈੱਕ ਕਰਨ ਆ ਜਿਹੜੇ ਜਿੱਥੋਂ ਆਪਾਂ ਨੂੰ ਖਤਰਾ ਲੱਗਦਾ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਕਿਤੇ ਪਾਣੀ ਦੇ ਲਾਗੇ ਨਹੀਂ ਜਾਣਾ ਇੱਕ ਜਿਹੜਾ ਤੁਸੀਂ ਸਹਦਿਆਂ ਨੇ ਸੇਫ ਜਗ੍ਹਾ ਤੇ ਸਖਤ ਜਗ੍ਹਾ ਤੇ ਠੀਕ ਹੈ ਠੀਕ ਹੈ ਹਾਂ ਕਿਉਂਕਿ ਅੱਗੇ ਘਰ ਤੇ ਅਗੇ ਖਲਾਬ ਨੇ ਸਾਡੇ ਦਵਾ ਦਾ ਫੜਾਉਣੇ ਪੈਣੇ। ਹਾਂਜੀ। ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋ ਜੇ। ਠੀਕ ਹੈ? ਸੋ ਸਰਕਾਰ ਤੁਹਾਡੇ ਨਾਲ ਆ ਮੈਂ ਤੁਹਾਡੇ ਨਾਲ ਆ ਕਭੜਾਉਣਾ ਨਹੀਂਗਾ। ਠੀਕ ਹੈ। ਹਾਂ ਮੈਨੂੰ ਅੱਧੀ ਦਾਤਵਾਜ ਦੋਗੇ ਅੱਧੀ ਦਾਤ ਆਜੂਗਾ। ਅੱਜ ਹੀ ਪਾਣੀ ਵਧਿਆ ਮੈਂ ਉਸੇ ਲਿਆ ਆ ਗਿਆ। ਸੋ ਮੈਂ ਤੁਹਾਨੂੰ ਕਹਿਣਾ ਵੀ ਤਕੜੇ ਹੋ ਕੇ ਹੌਸਲੇ ਨਾਲ ਟਾਈਮ ਨੂੰ ਪਾਸ ਕਰਨਾ। ਠੀਕ ਹੈ। ਦਿਲ ਨਹੀਂ ਛੱਡਣਾ। ਜਿਹੜੀ ਚੀਜ਼ ਦੀ ਲੋੜ ਹੋਊਗੀ ਤੁਸੀਂ ਮੈਨੂੰ ਕਾਲ ਕਰ ਦੇਣੀ ਹੈ ਠੀਕ ਹੈ ਨਾ? ਮੈਂ ਮੈਂ ਤੁਹਾਡੇ ਨਾਲ ਸਰ ਲੱਗਦਾ ਫੇਰ ਲਾ ਦਦਾ ਫੋਨ ਮਾਲਾ ਬਹੁਤ ਜ਼ਿਆਦਾ ਨਹੀਂ ਲੱਗਦੇ ਪਰ ਥੋੜਾ ਪਾਣੀ ਬੱਸ ਸਕਦਾ ਠੀਕ ਹੈ ਹਾਂ ਉਹ ਤਾਂ ਤਾਂ ਨਹੀਂ ਹੋਣਗੇ ਮਹਾਰਾਜ ਕਿਤ ਪਾਈ ਗਰੂ ਪਰਮਾਤਮਾ ਠੀਕ ਹੈ ਪਰ ਪਰ ਫੇਰ ਵੀ ਇਹ ਬੱਚਿਆਂ ਨੂੰ ਖਾਸ ਤੌਰ ਤੇ ਇਹ ਇਹਨਾਂ ਨੂੰ ਨਹੀਂ ਜਾਂਦਾ ਭੈਣ ਜੀ ਬੱਚਿਆਂ ਨੂੰ ਪਾਣੀ ਵਾਲੇ ਪਾਸੇ ਨਹੀਂ ਜਾਂਦੀ ਠੀਕ ਹੈ ਹਾਂ ਮੈਂ ਉਹ ਤੁਹਾਡਾ ਜਿੱਥੋਂ ਪਾਣੀ ਆਇਆ ਉਹ ਬੰਦ ਵੇਖ ਕੇ ਆਇਆ ਕੋਟਰ ਜਦਿਆ ਠੀਕ ਹੈ ਨਾ ਇਸ ਕਰਕੇ ਸਾਦਰ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਰਹਿਣਾ ਸਖਤ ਜਗ੍ਹਾ ਵੇਦੋ ਪਤਾ ਲੱਗ ਜਾ ਪਾਣੀ ਆ ਗਿਆ ਤਾਂ ਆਪਣੀ ਸਖਤ ਜਗ੍ਹਾ ਤੇ ਚੱਲ ਜਾਣਾ ਕਿਰਪਾ ਅਰਦਾਸ ਕਰਿਆ ਕਰੋ ਹਾਂ ਬਾਬਾ ਬੁੱਢਾ ਸਾਹਿਬ ਦੇ ਗਾੜੀ ਅਰਦਾਸ ਕਰੋ ਕਿ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਲੱਗੇ ਬੜਾ ਨੁਕਸਾਨ ਹੋ ਕੋਈ ਨਹੀਂ ਠੀਕ ਹੈ ਨਾ ਮੈਂ ਇਸੇ ਕਰਕੇ ਆਇਆ ਸੀ ਆ ਬਾਕੀ ਕੋਈ ਨਹੀਂ ਘਬੜੋੜਾਂ ਦੀ ਕੋਈ ਚੀਜ਼ ਦੀ ਲੋੜ ਪਈ ਤੁਸੀਂ ਮੈਨੂੰ ਕਾਲ ਕਰ ਦਿਓ ਮੈਂ ਤੁਹਾਡੇ ਨਾਲ ਹਾਂ ਹਾਂ ਠੀਕ ਠੀਕ